ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ। ਸੋ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਪਰਸਰਾਮ ਨਗਰ ਬਠਿੰਡਾ ਸ਼ਹਿਰ ਦੇ ਵਿੱਚ। ਸੋ ਇੱਕ ਸੌ ਪੰਜਾਹ ਗਜ ਦੇ ਵਿੱਚ ਕੋਠੀ ਆ ਤੇ ਤਿੰਨ ਮੰਜ਼ਿਲਾ ਇਹ ਕੋਠੀ ਬਣੀ ਹੋਈ ਆ। ਟੋਟਲ ਛੇ ਬੈੱਡਰੂਮ ਆ ਤੇ ਅੱਗੇ ਕਾਫੀ ਖੁੱਲ੍ਹਾ ਜਿਹੜਾ ਉਹ ਵਿਹੜਾ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਕਾਫੀ ਖੂਬਸੂਰਤ ਜਿਹੜੀ ਆ ਕੋਠੀ ਆ। ਵੀਡੀਓ ਨੂੰ ਸਕਿਪ ਨਾ ਕਰਿਓ ਤੇ ਜਿਹੜੇ ਵੀਰ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਜੋ ਫਿਰ ਗੱਲ ਕਰਦੇ ਹਾਂ ਆਪਾਂ ਇਸ ਕੋਠੀ ਦੀ। ਤਾਂ ਬਹੁਤ ਹੀ ਵਧੀਆ ਜਿਹੜੀ ਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਡਰਾਇੰਗ ਰੂਮ ਤੁਸੀਂ ਦੇਖ ਸਕਦੇ ਹੋ, ਡਾਊਨ ਸੀਲਿੰਗ ਜਿਹੜੀ ਆ ਉਹ ਹੋਈ ਵੀ ਆ ਔਰ ਕੋਠੀ ਥੋੜ੍ਹੀ ਜਿਹੀ ਪੁਰਾਣੀ ਜ਼ਰੂਰ ਹੈ, ਪਰ ਅੱਜ ਵੀ ਕੋਠੀ ਜਿਹੜੀ ਆ ਬਹੁਤ ਹੀ ਸੋਹਣੀ ਪਈ ਆ ਤੇ ਸੋਹਣੀ ਜਿਹੜੀ ਆ ਉਹ ਬਣੀ ਹੋਈ ਹੈ। ਸੋ ਟੋਟਲ ਛੇ ਬੈੱਡਰੂਮ ਆ ਤੇ ਨਾਲ ਅਟੈਚ ਜਿਹੜੇ ਆ ਵਾਸ਼ਰੂਮ ਆ ਔਰ ਕਬਰਡ ਆ ਜਿਹੜੇ ਉਹ ਬਣੇ ਹੋਏ ਆ। ਸੋ ਇਹ ਬੈੱਡਰੂਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਅਟੈਚ ਵਾਸ਼ਰੂਮ ਆ, ਕਬਰਡ ਬਣਿਆ ਹੋਇਆ, ਬੈੱਡਰੂਮ ਜਿਹੜਾ ਉਹ ਅਟੈਚ ਹੈਗਾ ਵਾਸ਼ਰੂਮ ਦੇ ਨਾਲ। ਸੋ ਟੋਟਲ ਛੇ ਬੈੱਡਰੂਮ ਆ। ਕਿਚਨ ਤੁਸੀਂ ਦੇਖ ਸਕਦੇ ਹੋ, ਪੀਓਪੀ ਜਿਹੜੀ ਆ ਕਾਫੀ ਖੂਬਸੂਰਤ ਹੋਈ ਵੀ ਹੈ ਔਰ ਕਬਰਡ ਜਿਹੜੇ ਆ ਉਹ ਬਣੇ ਹੋਏ ਆ। ਸੋ ਸਾਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਦਾ ਕੰਮ ਆ ਉਹ ਹੋਇਆ ਵੀ ਆ ਤੇ ਕੋਠੀ, ਵੀਡੀਓ ਨੂੰ ਸਕਿਪ ਨਾ ਕਰਿਓ, ਸਾਰੀ ਕੋਠੀ ਜਿਹੜੀ ਆ ਰੋਸ਼ਨੀਦਾਰ ਆ ਤੇ ਹਵਾਦਾਰ ਹੈ। ਪੌੜੀਆਂ ਦੀ ਗੱਲ ਕਰੀਏ ਤਾਂ ਪੌੜੀਆਂ ਵਿੱਚ ਵੀ ਪੱਥਰ ਲੱਗਿਆ ਹੋਇਆ ਔਰ ਲੱਕੜ ਦੀ ਜਿਹੜੀ ਆ ਰੇਲਿੰਗ ਆ ਉਹ ਚੜ੍ਹੀ ਹੋਈ ਹੈ। ਸੋ ਕਾਫੀ ਖੂਬਸੂਰਤ ਜਿਹੜਾ ਇਸ ਕੋਠੀ ਦੇ ਵਿੱਚ ਉਹ ਪੱਥਰ ਲੱਗਿਆ ਹੋਇਆ। ਸੋ ਫਸਟ ਫਲੋਰ ਤੇ ਆਪਾਂ ਹੈਗੇ ਆ ਇਸ ਵੇਲੇ। ਸੋ ਦੋ ਬੈੱਡਰੂਮ ਜਿਹੜੇ ਆ ਫਸਟ ਫਲੋਰ ਤੇ ਬਣੇ ਹੋਏ ਆ ਔਰ ਕਾਫੀ ਖੂਬਸੂਰਤ ਜਿਹੜੇ ਆ ਬੈੱਡਰੂਮ ਆ ਆਪਾਂ ਦੇਖ ਰਹੇ ਆ। ਸੋ ਕੋਠੀ ਜਿਹੜੀ ਆ ਖੁੱਲ੍ਹੀ ਆ, ਰੋਸ਼ਨੀਦਾਰ ਆ, ਹਵਾਦਾਰ ਆ ਔਰ ਬਹੁਤ ਹੀ ਵਧੀਆ ਜਿਹੜੇ ਆ ਬੈੱਡਰੂਮ ਆ ਉਹ ਬਣੇ ਹੋਏ ਆ। ਸੋ ਇੱਕ ਸੌ ਪੰਜਾਹ ਗਜ ਦੇ ਵਿੱਚ ਜਿਹੜੀ ਹੈ ਕੋਠੀ ਬਣੀ ਹੋਈ ਹੈ। So first floor, ground floor ਤੇ ਥਰਡ ਫਲੋਰ ਤੇ ਕਿਚਨ ਆ ਜਿਹੜੀ ਉਹ ਬਣੀ ਹੋਈ ਆ। ਟੋਟਲ ਛੇ ਬੈੱਡਰੂਮ ਆ ਔਰ ਤਿੰਨ ਜਿਹੜੇ ਆ ਰਸੋਈਆਂ ਇਸ ਕੋਠੀ ਦੇ ਵਿੱਚ ਤੁਹਾਨੂੰ ਮਿਲਣਗੀਆਂ। ਅੱਗੇ ਆਪਾਂ ਵਿਹੜਾ ਵੀ ਦੇਖਿਆ ਔਰ ਪੂਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਦਾ ਕੰਮ ਆ ਉਹ ਹੋਇਆ ਵੀ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੇ ਜਿਹੜੇ ਆ ਫਰਸ਼ ਲੱਗੇ ਹੋਏ ਆ, ਬਹੁਤ ਸੋਹਣੇ ਜਿਹੜੇ ਆ ਕਾਬੜ ਬਣੇ ਹੋਏ ਆ, ਡੋਰ ਵਿੰਡੋ ਜਿਹੜੇ ਆ ਬਹੁਤ ਸੋਹਣੇ ਆ ਔਰ ਬੈੱਡਰੂਮ ਉਹ ਵੀ ਕਾਫੀ ਜਿਹੜੇ ਆ ਖੂਬਸੂਰਤ ਆ। ਸੋ ਇਸ ਕੋਠੀ ਦੀ ਰੇਟ ਦੀ ਗੱਲ ਕਰੀਏ ਤਾਂ ਸੱਠ ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੱਠ ਲੱਖ ਰੁਪਈਆ ਡਿਮਾਂਡ ਆ ਇੱਕ ਸੌ ਪੰਜਾਹ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਬਾਬਾ ਪ੍ਰਾਪਰਟੀ ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਫ੍ਰੀ ਆਫ ਕਾਸਟ ਹੈਗੀ ਹੈ। ਸਾਨੂੰ ਘਰ ਦੀ ਡਿਟੇਲ ਭੇਜੋ, ਵੀਡੀਓ ਬਣਾ ਕੇ ਭੇਜੋ ਤੇ ਦੋ ਤਿੰਨ ਫੋਟੋਆਂ ਫਰੰਟ ਤੋਂ ਖਿੱਚ ਕੇ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ ਇੱਥੋਂ ਤੱਕ ਵੀਡੀਓ ਦੇਖਣ ਵਾਸਤੇ, ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇਕਰ ਤੁਸੀਂ ਇੱਥੋਂ ਤੱਕ ਵੀਡੀਓ ਦੇਖ ਰਹੇ ਹੋ ਤਾਂ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ। ਸੋ ਜਾਂਦੇ ਜਾਂਦੇ ਇੱਕ ਝਾਤ ਤੁਹਾਨੂੰ ਫਿਰ ਇਸ ਕੋਠੀ ਦੀ ਦਿਖਾ ਦਿੰਨੇ ਆ। ਸੋ ਬਹੁਤ ਸੋਹਣੇ ਜਿਹੜੇ ਆ ਵਾਸ਼ਰੂਮ ਬਣੇ ਹੋਏ ਆ, ਟੱਬ ਵੀ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ, ਔਰ ਸ਼ੀਟਸ ਦਾ ਕੰਮ ਵੀ ਬਹੁਤ ਸੋਹਣਾ।